ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਗਰਮੀ ਹੈ ਜੀ, ਤੌਬਾ ਤੌਬਾ, ਬਚ ਕੇ ਰਹੋ, ਪਾਣੀ ਪੀਂਦੇ ਰਹੋ। ਤੇ ਅੱਜ ਹੈਗੀ ਹੈ ਜੀ 20 ਤਰੀਕ, 20 ਮਈ ਅੱਜ। ਬਹੁਤ ਜ਼ਿਆਦਾ ਗਰਮੀ ਹੈ। 2:45 ਵਜੇ ਮੈਂ ਚਾਹ ਕਰਕੇ ਲਿਆਈ ਹਾਂ, ਬਾਹਰ ਨਿਕਲਣ ਨੂੰ ਬਿਲਕੁਲ ਜੀ ਨਹੀਂ ਕਰਦਾ ਹੈਗਾ। ਸੁਖਮਨ ਹੋਰੀਂ ਅੱਜ ਸੁਨੇਹਾ ਆ ਗਿਆ ਸੀ, ਵੱਜ, ਪਤਾ ਨਹੀਂ ਕਿਹਦਾ ਆ ਗਿਆ ਹੁਣ। Hello, hello, hello. ਮੇਰਾ ਤਾਂ ਫੋਨ ਹੀ ਹੈਂਗ ਹੋ ਜਾਂਦਾ, ਪਤਾ ਨਹੀਂ ਕੀ ਹੋ ਗਿਆ। ਹੋਰ ਖਰਾਬ ਹੋ ਜਾਂਦਾ ਜੀ, ਆਵਾਜ਼ ਕਦੇ ਆ ਜਾਂਦੀ, ਕਦੇ ਆਉਂਦੀ ਨਹੀਂ। ਜਿਹੜਾ 2:45 ਦਾ ਟਾਈਮ ਹੈਗਾ, ਚਾਹ ਪੀਂਦੇ ਹਾਂ ਹੁਣ। ਚਾਹ ਪੀ ਕੇ ਬਹੁਤ ਸਾਰੇ ਕੰਮ ਕਰਨ ਵਾਲੇ ਪਏ ਨੇਗੇ, ਗਰਮੀ ਵੀ ਬਹੁਤ ਹੈਗੀ। ਤੇ ਅੰਦਰ ਅੰਦਰ ਨਾ ਧਰਤੀ ਵੀ, ਇੱਥੇ ਵੀ ਫਰਸ਼ ਤਪੀ ਜਾਂਦਾ, ਪਤਾ ਨਹੀਂ ਕੀ ਗੱਲ। ਨਹੀਂ ਸਾਹ ਪੱਖਾ ਚੱਲੀ ਜਾਂਦਾ ਤਾਂ ਵੀ ਤਪੀ ਜਾਂਦਾ ਗਾ। ਅੱਜ ਤੇ ਮਤਲਬ ਕੁਛ ਜਿਵੇਂ ਜਿੰਨੀ ਠੰਡ ਪਈ ਸੀ, ਓਨੀ ਗਰਮੀ ਜ਼ਿਆਦਾ ਪਊਗੀ। ਉਹ ਲੋਕ ਜੀਰੀ ਕਿਵੇਂ ਲਾਉਣਗੇ ਇਹੋ ਜਿਹੀ ਗਰਮੀ 'ਚ? ਉਹੋ ਜਿਹੇ ਬਣ ਜਾਣਗੇ। ਪਰ ਇੱਕ ਹੁਣ ਨਾ ਆਪਾਂ ਨੂੰ ਏਸੀ ਕਰਕੇ ਜ਼ਿਆਦਾ ਗਰਮੀ ਆਉਂਦੀ ਹੈ, ਜਦੋਂ ਆਪਾਂ ਏਸੀ ਵਾਲੇ ਕਮਰੇ 'ਚ ਨਿਕਲਦੇ ਹਾਂ। ਦਿਨੇ ਤਾਂ ਪਰ ਅਸੀਂ ਲਾਇਆ ਨਹੀਂ, ਕੁੜੀਆਂ ਨੇ ਅੱਜ ਸਕੂਲੋਂ ਆ ਕੇ ਲਾ ਲਿਆ, 12:30 ਵਜੇ ਆਈਆਂ ਸੀਗੀਆਂ। ਦਿਨੇ ਤਾਂ ਅਸੀਂ ਘੱਟ ਹੀ ਲਾਉਂਦੇ ਆਂਗੇ, ਕੀ ਆ, ਭੈਣ ਭਾਈ ਜਦੋਂ ਕੋਈ ਆ ਜਾਂਦਾ ਹੈ ਨਾ, ਉਦੋਂ ਲਾ ਲਈਏ, ਨਹੀਂ ਤਾਂ ਬਸ ਅਸੀਂ ਆਹ ਦਰਵਾਜ਼ੇ 'ਚ ਹੀ ਇੱਥੇ ਮੰਜੇ ਡਾਹ ਕੇ ਬੈਠੇ ਰਹਿਣੇ, ਉੱਧਰ ਪਰਦੇ ਲੋਟ ਕਰ ਲੈਣੇ। ਆਹ ਚੱਲ ਅੱਗੇ ਸੇਕ ਆਉਂਦਾ, ਆਹ ਬਾਰ ਆਪਾਂ ਲਗਵਾ ਲਿਆ, ਇਸ ਕਰਕੇ ਹੀ ਲਵਾਇਆ ਨੇ। ਸਾਹਮਣੇ ਜਿਹੇ ਬੈਠੇ ਬੁਰੇ ਲੱਗਦੇ ਸੀ ਨੇ, ਗਰਮੀਆਂ 'ਚ ਔਖਾ ਸੀ, ਪੜਦਾ ਆਉਂਦੀ ਸੀ, ਲੋ ਤੇ ਬਿਰਲਾਂ ਵਿੱਚ ਵੀ ਰੇਤਾ ਵੀ ਆਉਂਦਾ ਸੀਗਾ, ਇਸ ਕਰਕੇ। ਤੇ ਇੱਕ ਗੁਰਵਿੰਦਰ ਵੀਰ ਆ ਅਬੋਹਰ ਤੋਂ, ਤੇ ਉਹਨਾਂ ਨੇ ਕਮੈਂਟ ਕੀਤਾ ਸੀਗਾ, ਭੈਣੇ ਤੁਹਾਡੇ ਨਾਲ ਆਹਮਣੇ ਸਾਹਮਣੇ ਬਹਿ ਕੇ ਗੱਲਾਂ ਕਰਨ ਨੂੰ ਜੀ ਕਰਦਾ। ਜਦੋਂ ਮਰਜ਼ੀ ਆ ਜਾਓ ਵੀਰ ਜੀ, ਤੁਸੀਂ ਆ ਜਾਓ, ਮਿਲ ਜਾਓ, ਨਹੀਂ ਅਸੀਂ ਮਿਲ ਲਾਂਗੇ ਤੁਹਾਨੂੰ, ਹਨਾ। ਜਦੋਂ ਤੁਸੀਂ ਇੰਨੇ ਪਿਆਰ ਨਾਲ ਸਾਨੂੰ ਐਂ ਕਮੈਂਟ ਕਰਦੇ ਹੋ, ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਬਹੁਤ ਸਾਰੇ ਵਿਊਵਰ ਨੇ ਲਗਾਤਾਰ ਜਿੱਦਣ ਦਾ ਵੀ ਮੈਂ ਚੈਨਲ ਬਣਾਇਆ, ਬਹੁਤ ਸਾਰੀ ਸਪੋਰਟ ਹੈਗੀ। ਤੇ ਮੈਨੂੰ ਵੀ ਐਂ ਹੁੰਦਾ ਜਿੱਦੇ ਤੁਸੀਂ ਨਹੀਂ ਕਮੈਂਟ ਕਰਦੇ ਜਾਂ ਲੇਟ ਕਰਦੇ ਹੋ ਵੀ ਹਨਾ, ਆਪਣੇ ਆਹ ਵਿਊਵਰ ਨੇ, ਭੈਣ ਨੇ ਜਾਂ ਵੀਰ ਨੇ ਵੀਡੀਓ ਨਹੀਂ ਦੇਖੀ ਹੈਗੀ, ਤੇ ਆਪਦਿਆਂ ਤੇ ਹਨਾ ਮਾਣ ਹੁੰਦਾ ਜੀ ਆਪਦਿਆਂ ਤੇ। ਬਾਕੀ ਬਹੁਤ ਸਾਰੀਆਂ ਭੈਣਾਂ ਲਗਾਤਾਰ ਕਮੈਂਟ ਕਰਦੀਆਂ ਨੇ, ਵੀਡੀਓ ਦੇਖਦੀਆਂ ਨੇ, ਬੱਚੇ ਨੇ ਬਹੁਤ ਸਾਰੇ, ਤੇ ਬਹੁਤ ਵਧੀਆ ਲੱਗਦਾ ਸਾਨੂੰ, ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜਦੋਂ। ਤੇ ਐਂ ਤਾਂ ਹੈ ਨਹੀਂ ਵੀ ਅਸੀਂ ਹਨਾ, ਕੋਈ ਚੱਲ ਵਿੱਚ ਹੁੰਦਾ ਹਨਾ ਗਲਤ ਕਮੈਂਟ ਕਰਨ ਵਾਲਾ ਵੀ, ਚਲੋ ਅਸੀਂ ਉਹ ਵੀ ਨਹੀਂ ਡਿਲੀਟ ਕਰਦੇ, ਜਿਵੇਂ ਕਰਦਾ ਚਲੋ ਕਰਤਾ। ਕੋਈ ਕਦੇ ਕੀ ਹੈ, ਕਦੇ ਕੋਈ ਆ ਜੇ, ਨਹੀਂ ਤਾਂ ਆਪਾਂ ਨੂੰ ਹਰ ਰੋਜ਼ ਵਧੀਆ ਹੀ ਕਮੈਂਟ ਆਉਂਦੇ ਨੇਗੇ। ਤੇ ਜਿਹੜੀ ਸੋਚ ਹੁੰਦੀ ਹੈ ਬੰਦੇ ਦੀ ਹਨਾ, ਕੋਈ ਘਟੀਆ ਸੋਚ ਬਣਾ ਲਓ, ਕੋਈ ਵਧੀਆ ਸੋਚ ਬਣਾ ਲਓ। ਤੇ ਇਸ ਕਰਕੇ ਜੀ ਜਦੋਂ ਮੈਂ ਇਕੱਲੀ ਰਹਿ ਜਾਣੀ ਹੈਗੀ, ਸਰਦਾਰ ਜੀ ਖੇਤ ਵਗ ਜਾਂਦੇ ਨੇ, ਸੁਖਮਨ ਹੋਰੀਂ ਸਕੂਲ ਵਗ ਜਾਂਦੇ ਨੇ, ਬੀਬੀ ਉੱਧਰ ਗਈ ਹੋਈ ਆ, ਹਫ਼ਤਾ ਹੋ ਗਿਆ। ਕਿਉਂਕਿ ਮੇਰਾ ਵੀ ਜੀਅ ਨਹੀਂ ਲੱਗਦਾ ਜਦੋਂ ਕੁੜੀਆਂ ਘਰੇ ਆ ਜਾਂਦੀਆਂ ਨੇ, ਕੁੜੀਆਂ ਨਾਲ ਹੀ ਰੌਣਕਾਂ ਨੇ ਘਰ ਦੀਆਂ, ਚਾਹੇ ਕੁੜੀਆਂ ਵਿਆਹੀਆਂ ਨੇ ਚਾਹੇ ਕੁਆਰੀਆਂ ਨੇ, ਘਰ ਦੀਆਂ ਨੂੰਹਾਂ ਧੀਆਂ ਨਾਲ ਹੀ ਰੌਣਕ ਲੱਗਦੀ ਆ, ਹਨਾ ਜੀ। ਘਰੇ ਜਾਂ ਨੂੰਹਾਂ ਹੋਣ ਜਾਂ ਧੀਆਂ ਹੋਣ, ਕਹਿੰਦੇ ਹੁੰਦੇ ਨੇ ਜਿਹਦੇ ਧੀ ਨਹੀਂ ਤੇ ਉਹਨੂੰ ਪਤਾ ਨਹੀਂ ਵੀ ਧੀ ਦੀ ਰੌਣਕ ਕੀ ਹੁੰਦੀ ਹੈ, ਜਿਹਦੇ ਨੂੰਹ ਨਹੀਂ ਉਹਨੂੰ ਐ ਨਹੀਂ ਪਤਾ ਵੀ ਨੂੰਹ ਦੀ ਰੌਣਕ ਕੀ ਹੁੰਦੀ ਹੈ, ਹਨਾ। ਧੀਆਂ ਤੇ ਨੂੰਹਾਂ ਨਾਲ ਹੀ ਘਰ ਹੱਸਦੇ ਵਸਦੇ ਨਾਲ ਲੱਗਦੇ ਨੇਗੇ। ਤੇ ਹੁਣ ਆਪਾਂ ਜੀ ਪੀਂਦੇ ਹਾਂ ਚਾਹ। ਚਾਹ ਪੀ ਕੇ ਆਪਣੇ ਬਹੁਤ ਸਾਰੇ ਕੰਮ ਪਏ ਨੇ। ਰੂੜੀ ਦਾ ਰੇਹ ਪਾਉਣਾ ਹੈਗਾ ਆਪਾਂ ਨੇ। ਅਸੀਂ ਤਾਂ ਰੂੜੀ ਦਾ ਰੇਹ ਹੀ ਕਹਿ ਦਿੰਦੇ ਹਾਂ, ਕੋਈ ਰੂੜੀ ਦੀ ਖਾਦ ਕਹਿ ਦਿੰਦੇ ਨੇ, ਕੋਈ ਢੇਰ ਸਿੱਟਣਾ ਬੋਲਦੇ ਨੇ, ਹਨਾ, ਅੱਡੋ ਅੱਡ ਏਰੀਏ ਦੇ ਹਿਸਾਬ ਨਾਲ ਬੋਲੀ ਹੈਗੀ। ਤੇ ਔਰ ਰੂੜੀ ਦਾ ਰੇਹ ਪਾਉਣਾ, ਬਹੁਤ ਸਾਰੇ ਕੰਮ ਪਏ ਨੇ। ਮੈਨੂੰ ਤਾਂ ਲੱਗਦਾ ਗਰਮੀ ਆ। ਮੈਂ ਤਾਂ ਸਰਦਾਰ ਜੀ ਨੂੰ ਕਿਹਾ ਸੀ ਵੀ ਠੇਕਾ ਕਰ ਲਓ, ਕਹਿੰਦੇ ਠੇਕਾ ਮਹਿੰਗਾ ਪਊਗਾ, ਇੱਕ ਢੂਹੀ ਦੀ ਪ੍ਰੋਬਲਮ ਹੋ ਰਹੀ ਹੈ, ਦੇਖੋ ਕਿਵੇਂ ਬਣੂਗਾ ਰੇਹ ਰੂਹ ਦਾ ਵੀ, ਰੇਹ ਪਾਉਣਾ ਗਾ। ਸਲਾਹ ਜੀ ਕਰਦੇ ਨੇ ਕਿਵੇਂ ਕਰਨਗੇ। ਲੋ ਜੀ, ਆਪਣਾ ਸਬਜ਼ੀਆਂ ਤੋਂ ਬਹੁਤ ਜ਼ਿਆਦਾ ਮਨ ਅੱਕਿਆ ਪਿਆ। ਅੱਜ ਬਣਾਵਾਂਗੇ ਦਾਲ, ਦਾਲ ਬਣਾਵਾਂਗੇ ਹਰੀ ਮੂੰਗੀ। ਤੇ ਹੈ ਨਹੀਂ ਸੀ, ਹੁਣ ਮੰਗਾਈ ਹੈ ਸਰਦਾਰ ਜੀ ਤੋਂ। ਤੇ ਵਿਆਹ ਤਾਂ ਬਣ ਗਈ ਹੈ, ਸਵੇਰੇ ਸ਼ਾਇਦ ਰੇਹ ਵੀ ਪਾਉਣਗੇ। ਤੇ ਜਿਹੜਾ ਕੰਮ ਹਨਾ ਨਿਬੜ ਜੇ, ਉਹਦੇ ਵਰਗੀ ਰੀਸ ਨਹੀਂ। ਸਵੇਰੇ ਬਣਾ ਲਾਂਗੇ ਆਪਾਂ ਚੌਲੇ ਫਲੀਆਂ ਤੇ ਹੁਣ ਬਣਾ ਲਾਂਗੇ ਮੂੰਗੀ, ਕਿਉਂਕਿ ਸਵੇਰੇ ਬੰਦੇ ਹੋਣਗੇ ਹਨਾ, ਫਿਰ ਖਾਸੀ ਦਾਲ ਨਾਲ ਸਰੂ ਚੌਲੇ ਫਲੀਆਂ ਖਾਸੀਆਂ ਚੀਰੀਆਂ ਪਈਆਂ ਨੇ, ਉਹ ਬਣਾ ਲਾਂਗੇ। ਅੱਜ ਸਾਰੇ ਕਹਿੰਦੇ ਮੂੰਗੀ ਦੀ ਦਾਲ ਖਾਣੀ ਹੈ, ਮੂੰਗੀ ਦੀ ਦਾਲ ਖਾਣੀ ਹੈ। ਚਲੋ ਅੱਜ ਦਾਲ ਬਣਾ ਲੈਣੇ ਆ। ਜਿਹੜਾ ਟਾਈਮ ਆ, 4 ਵੱਜ ਗਏ, ਬਹੁਤ ਹੀ ਉਹ ਹੋਈ ਪਈ ਆ ਗਰਮੀ। ਇਹਦੇ ਵਿੱਚ ਧੋ ਲਾਂਗੇ ਆਪਾਂ, ਥੋੜ੍ਹੀ ਜਿਹੀ ਬਣਾਵਾਂਗੇ ਦਾਲ, ਕੌਲੀ ਕੁ ਧਰੀ ਹੈ। ਇੱਕ ਅੱਧੇ ਨੇ ਜੇ ਤੜਕੇ ਸੁਨੇਹਾ ਖਾਣੀ ਹੋ ਰੋਟੀ ਖਾ ਲੈਣਗੇ, ਦੁਪਹਿਰੇ ਚੌਲ ਫਲੀਆਂ। ਹੁਣ ਤਾਂ ਬੀੜੀ ਵਾਲੇ ਖਾ ਕੇ ਆਉਂਦੇ ਨੇ। ਆਪਾਂ ਰੇਹ ਪਵਾਵਾਂਗੇ ਜੀ ਬੀੜੀ ਤੇ। ਠੇਕਾ ਨਹੀਂ ਕੀਤਾ, ਠੇਕਾ ਬਹੁਤ ਮਹਿੰਗਾ ਪੈਂਦਾ ਹੈਗਾ। ਸਰਦਾਰ ਜੀ ਕਹਿੰਦੇ ਬੀੜੀ ਤੇ ਹੀ ਪਾ ਲਾਂਗੇ। ਡੋਲ੍ਹ ਕੇ ਲਿਆਉਣਾ ਪਊ ਪਾਣੀ, ਪਤਾ ਨਹੀਂ ਕੀ ਡਿੱਗ ਪਿਆ ਵਿੱਚ ਇਹਦਾ, ਪਾਪੜ ਜਿਹਾ ਡਿੱਗ ਪਿਆ ਰੰਗ ਦਾ, ਡੋਲ੍ਹ ਕੇ ਲਿਆਉਣੀ। ਉਧਰ ਸਾਡੇ ਪਾਪਾ ਜੀ ਬਹੁਤ ਔਖੇ ਨੇ ਗੋਡਿਆਂ ਨਾਲ, ਬੈਠਿਆ ਨਹੀਂ ਜਾਂਦਾ ਉਹਨਾਂ ਤੋਂ, ਕੀ ਕਰੀਏ। ਸਾਡੇ ਤਾਂ ਮਿਰਚਾਂ 'ਚ ਘਾਹ ਜਿਹੜਾ ਹੋਇਆ ਪਿਆ ਸਬਜ਼ੀ 'ਚ, ਸਬਜ਼ੀ ਵੀ ਗੁੱਡਣ ਵਾਲੀ ਹੈ। ਸਰਦਾਰ ਜੀ ਆਪਦੇ ਕੰਮ ਕਰਨ ਵਾਲਾ ਕਰਦੇ ਨੇ, ਤੁਹਾਨੂੰ ਦਿਖਾਉਣੇ ਆਂਗੇ। ਮੈਂ ਆਪਦਾ ਦਾਲ ਪਾਣੀ ਧਰਦੀ ਆਂਗੀ, ਪਾਣੀ ਰਿੱਝਣ ਦੋ। ਇੰਨੇ ਮੂੰਗੀ 'ਚ ਮੈਂ ਪਾਣੀ ਪਾ ਦੇਣੀ।
ਬੋਰੀਆਂ ਇੱਧਰ ਪਈਆਂ ਹੋਣਗੀਆਂ ਫੀਡ ਵਾਲੀਆਂ।
ਕਿੱਧਰ?
ਇੱਧਰ ਧੋ ਕੇ ਤੇ ਧਰੀਆਂ ਤੇ ਆਹ ਢਾਰੇ ਜਿਹੇ ਚ ਰਸੋਈ ਚ।
ਠੀਕ ਹੈ।
ਉਹ ਵੀ ਪਈਆਂ ਨੇ ਯੂਰੀਆ ਵਾਲੀਆਂ ਬੋਰੀਆਂ।
ਯੂਰੀਆ ਥੋੜੀ।
ਆਪਾਂ ਕਿਹੜਾ ਮੁੱਲ ਦੀ ਫੀਡ ਲਿਆਉਣੇ ਆਂਗੇ?
ਉਹ ਰੱਫੜ ਜੀ ਬੋਰੀ ਪਈ ਆ ਵੱਡੀ।
ਉਹ ਚ ਮੈਂ ਕੂੜ ਕਬਾੜ ਪਾਇਆ, ਉਹ ਹੋਰ ਬੋਰੀ ਚ ਪਾ ਰਹੇ ਹੋ, ਬੋਰੀ ਚ ਬੋਰੀਆਂ ਨੇ ਫਿਰ।
ਮੈਂ ਦੇਖ ਲਈ ਤਾਂ ਬੋਰੀ ਵਧੀਆ ਪਈ।
ਹੁਣ ਨਾ ਖੰਡਿਆਇਓ। ਮੈਂ ਮਸਾਂ ਕਾਗਜ਼ ਇਕੱਠੇ ਕਰੇ ਨੇਗੇ।
ਉਹ ਕਿੱਥੇ ਧਰਤੀ ਸੱਚ ਮੈਂ
ਕੀ?
ਜਿਹੜੀ ਪੱਲੀ ਜੀ ਵੱਢ ਕੇ ਰੱਖੀ ਸੀ,
ਉਹ ਤਾਂ ਉਹਦੀ ਮੈਂ ਦਾਣਾ ਢੱਕਦਾ ਨਹੀਂ ਹੁੰਨੀ ਹੱਥ ਨੇ।
ਉਹਦੇ ਨਾਲ ਵੱਢ ਕੇ ਲਾ ਤਾ।
ਦੋ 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 ਟੋਕਰੇ ਤੇ ਲੱਗ ਜੂ ਹਨਾ।
ਦੋ ਤਿੰਨ
ਕੈਂਚੀ ਨਾਲ ਕੱਟ ਲੋ।
ਕੈਂਚੀ ਤੇ ਆਈ ਉਹਦੀ।
ਲੱਭ ਗਈ।
ਮੈਂ ਮਾਸੀ ਕੀ ਲਿਆ ਕੇ ਦਿੱਤੀ ਆ, ਲੈ ਗਏ।
ਹਾਂ।
ਤੇ
ਸੂਆ ਕਿੱਥੇ ਹੈ?
ਹੈ?
ਸੂਆ।
ਤੂੰ ਉਹਦੇ ਟੰਗਿਆ ਪਿਆ ਹੁੰਦਾ।
ਬਹੁਤ ਸਾਰੀਆਂ ਭੈਣਾਂ ਹਨਾ, ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਭੈਣੇ ਮਾਸੀ ਤੁਹਾਡੇ ਘਰੇ ਕਾਹਤੋਂ ਨਹੀਂ ਆਉਂਦੀ? ਮਾਸੀ ਜੀ ਇੱਕ ਤਾਂ ਗਰਮੀ ਵਾਲੀ ਹੈ, ਇੱਕ ਨਾ ਮਾਸੀ ਬਿਮਾਰ ਰਹਿੰਦੀ ਹੈਗੀ ਤੇ ਉਹਦੇ ਪਾਥਰੀਆਂ ਨੇ, ਪਿੱਤੇ 'ਚ ਦਰਦ ਹੁੰਦਾ ਉਹਦੇ। ਅੱਜ ਵੀ ਦਵਾਈ ਲੈ ਕੇ ਆਈ ਹੈ।
ਆਹੋ। ਦੋ ਤੇ
ਬੀਬੀ ਵੀ ਆ ਗਈ ਉਧਰੋਂ। ਤੇ ਧਰਤੀ ਦਾਲ ਆਪਾਂ ਨੇ ਇਹਨੂੰ ਢੱਕ ਦੇਣੇ ਆ।
ਕੈਂਚੀ ਤੇ ਦੇਖ। ਦੇਖਾ ਮੈਂ ਉਹਦੇ।
ਤਾਂ ਹਾਂਜੀ, ਸੂਆ ਸਾਨੂੰ ਤਾਂ ਥਿਆਇਆ ਨਹੀਂ, ਸਾਨੂੰ ਤਾਂ ਥਿਆਇਆ ਨਹੀਂ ਹੈਗਾ।
ਸੂਆ ਇੱਥੇ ਟੰਗਿਆ ਪਿਆ ਹੁੰਦਾ।
ਦਿਖਾਉਣੇ ਸਰਦਾਰ ਜੀ ਕੀ ਕਰਦੇ ਨੇ ਤੁਹਾਨੂੰ।
ਟਰੈਕਟਰ ਚ ਦੇਖ ਕੁਲਵੀਰ। ਤੂੰ ਤਾਂ ਰੋਜ਼ ਹੀ ਹੱਥ ਲੱਗ ਜਾ ਕਰਨ ਨੂੰ।
ਉਧਰ ਚ ਲਾ ਲਓ, ਲੈ ਪੱਖਾ ਲਾਵਾਂ, ਪੱਖਾ ਥੱਲੇ ਹੋ ਲਾਵਾਂ ਨਾ ਪੱਖਾ।
ਬਸ ਉਹਦੇ ਹਵਾ ਆਈ ਜਾਂਦੀ ਹੈ। ਨਾ।
ਮੱਝਾਂ ਤਾਂ ਅੰਦਰਲੇ ਸਾਡੇ ਚ ਬੰਨਤੀਆਂ ਨੇ।
ਆ ਕੈਂਚੀ ਖੁੱਲੀ ਪਈ ਆ, ਲੜਾਈ ਹੋਊ ਘਰੇ।
ਨਹੀਂ ਪਤਾ ਲੜਾਈ ਹੋਈ। ਤੇ ਮੱਝਾਂ ਥੱਲੋਂ ਸਾਫ਼ ਕਰਕੇ ਢੇਰੀਆਂ ਲਾ ਦਿੱਤੀਆਂ, ਠੰਡੇ ਹੋਏ ਸਿੱਟੂੰਗੀ। ਕੱਲ ਨੂੰ ਪਾਉਣਗੇ ਰੂੜੀ, ਜਿਹੜੀ ਮੈਂ ਸਾਲ ਭਰ ਚ ਬੱਠਲ ਬੱਠਲ ਨਾਲ ਸਿੱਟੀ ਆ, ਕੱਲ ਨੂੰ ਸਰਦਾਰ ਜੀ ਹੋਰ ਇਕੱਠੀ ਇੱਕ ਦਿਨ ਚ ਸੁੱਟ ਦੇਣਗੇ।
ਇੱਕ ਦਿਨ ਚ ਕਿਵੇਂ?
ਮੈਂ ਸਾਲ ਭਰ ਚ ਕਰੀ ਐ ਐਡੀ ਰੂੜੀ, ਤੁਸੀਂ ਹੱਥ ਨੂੰ ਵਗਾ ਦੋਗੇ ਟਰਾਲੀ ਚ ਪਾ ਕੇ।
ਅੱਛਾ।
ਕਿ ਨਹੀਂ? ਇਹਦੀ ਸੇਧ ਨੂੰ ਕੱਟ ਲਓ, ਆ ਗਲੀ ਜੀ ਸੇਧ ਨੂੰ, ਆਹ ਪਾਟੀ ਹੋਈ ਸੇਧ ਨੂੰ ਕੱਟ ਲਓ, ਮੈਂ ਪਾਟੀ ਹੋਈ ਨਿਕਲ ਜੂ ਜੀ।
ਨਹੀਂ, ਏਡੀ ਦੂਰ ਤਾਂ ਲੋੜ ਨਹੀਂ।
ਲੈ ਫਿਰ। ਲੋ ਜੀ, ਮੈਂ ਆਪਦੇ ਕੰਮ ਕਰਦੀ ਆ, ਸਰਦਾਰ ਜੀ ਕਰਨਗੇ ਨਹੀਂ ਤਾਂ।
ਸੂਏ ਦਾ ਪਤਾ ਲੈ ਲਓ ਮੈਨੂੰ ਜਾਂ ਮਾਸੀ ਤੋਂ ਫੜ ਲਿਆ।
ਭਾਲੀ ਜਾਂਦੀ ਹੈ ਮਾਤਾ।
ਜਿੱਥੇ ਹੈਗਾ ਹੈਗਾ, ਨਹੀਂ ਮਾਸੀ ਤੋਂ ਲੈ ਲਈ।
ਸੂਈ ਨਾਲ ਤੁਹਾਨੂੰ ਵਧੀਆ ਧੁੱਪ ਆਊ ਹੈ।
ਨਾ, ਸੂਈ ਨਾ ਦੀ ਸੂਈ ਨਾ ਛੂ।
ਸੂਆ ਫਿਰ ਮੈਂ ਕਿੱਥੋਂ ਲਿਆਵਾਂ?
ਰੇੜੂ ਚ ਬੋਲਦੇ ਪਿੰਡ ਚ।
ਹੋਰ ਫਿਰ ਰੇੜੂ 'ਚ ਹੀ ਬੋਲਣ ਵਾਲਾ ਕੰਮ ਆ, ਤੁਸੀਂ ਜਿੱਥੋਂ ਫੜਾ ਦੇਣੀ ਤੁਹਾਨੂੰ ਬੋਰੀਆਂ ਬੂਰੀਆਂ ਸਿਉਣੇ ਹੁੰਦੇ ਹੋ। ਟਰੈਕਟਰ 'ਚ ਹੋਊਗਾ।
ਟੱਟ ਚ ਦੇਖ ਆਇਆ ਤਾ
ਹੈ ਨੀ? ਫਿਰ ਆਪਣੇ ਸੂਏ ਤਾਂ ਦੋ ਤੀ, ਪਤਾ ਨੀ ਕਿੱਧਰ ਗਏ। ਕੀਲੇ ਟੰਗ ਕੇ ਰੱਖਿਆ ਕਰੋ ਰੱਸੀ 'ਚ ਪਾ ਕੇ।
ਟੰਗਿਆ ਹੋਇਆ ਸੀ।
ਫਿਰ ਟੰਗਿਆ ਹੋਇਆ ਤਾਂ ਖੋਇਆ ਨਹੀਂ ਜਾਂਦਾ।
ਹੁਣ ਤਾਂ ਕਿੱਧਰ ਗਿਆ?
ਟੰਗੀ ਹੋਈ ਤਾਂ ਕੋਈ ਚੀਜ਼ ਨਹੀਂ ਖੋਈ ਜਾਂਦੀ ਸਾਂਭੀ ਹੋਈ।
ਬਲਵੀਰ, ਟਰੈਕਟਰ 'ਚ ਦੇਖ ਲੈ ਤੂੰ।
ਦੇਖ ਹੈ ਬੀਬੀ,
ਹੈ ਨਹੀਂ ਕਹਿੰਦਾ ਦੇਖ ਲਿਆ।
ਹਾਂ।
ਆਪਣੀ ਟਰਾਲੀ ਦੀ ਟੂਲ ਚ ਦੇਖ ਕੇ ਆਈ।
ਮੈਂ ਚੜ ਜੂ।
ਥੱਲੇ ਆ ਟੂਲ ਤਾਂ, ਥੱਲੇ ਖੜ ਕੇ ਚੜ ਲੂਗੀ ਤਾਂ।
ਟੂਲ ਤਾਂ ਥੱਲੀ ਹੁੰਦੀ ਆ।
ਹਾਂ।
ਬੀਬੀ ਉਹ ਅੱਜ ਬੀਬੀ ਕਹਿੰਦੀ ਮੈਂ ਟੂਲ 'ਚ ਚੜ ਜੂ, ਅੱਧ ਕਹਿੰਦੀ ਜਿੱਦੇ ਆਪਣੇ ਉਹ ਕਰਦੇ ਸੀ ਜੀ ਦਾ ਵੀ ਕੱਢਦੇ ਸੀ ਨਾ ਖੇਲ ਚੋਂ, ਕਹਿੰਦੀ ਲੀਰ ਕੱਢ ਦੋ, ਕਹਿੰਦੀ ਲੀਰ ਕੱਢ ਦੋ ਵੀ ਆਪੇ ਨਿਕਲ ਜੂ ਤਰਜੂ ਨਾਲੀ ਚ। ਹੈਂ, ਪਤਾ ਨਹੀਂ ਕੀ ਕਹੀ ਜਾਂਦੀ, ਸੁਣਦਾ ਨਹੀਂ, ਗਰਮੀ ਸੁਣਨਾ ਨਹੀਂ ਦਿੰਦੀ ਕੁਛ ਵੀ। ਲੋ ਕਰ ਲੋ ਜੀ ਕੰਮ, ਮੈਂ ਤਾਂ ਮੂੰਗੀ ਪਾਉਣੀ, ਮੇਰਾ ਤਾਂ ਪਾਣੀ ਰਿੱਝ ਗਿਆ, ਉਹ ਧੋਤੀ ਪਈ ਮੈਂ ਲਸਣ ਗੰਢਾ ਸੇਲ ਦੀ। ਕੰਮ ਹੋਏ ਪਏ ਬਾਹਲੇ, ਧੁੱਪ 'ਚ ਕੋਈ ਹੁੰਦੇ ਹੈ ਨਹੀਂ। ਭਾਜਣ ਕਾ ਲਿਆ ਦੇਣੀ ਆ। ਹੁਣ ਆਪੇ ਰਿੱਝੀ ਜਾਊਗੀ ਹੌਲੀ ਹੌਲੀ ਸਲੋ ਤੇ। ਆਪਾਂ ਚੀਰ ਲੈਣਾ ਟਮਾਟਰ ਨਹੀਂ, ਆਦਾ ਵੀ ਧਰਿਆ ਸੀ ਸੁਖਮਨ ਹਨਾ, ਆਦੇ ਦੇ ਨਾਲ ਵਧੀਆ ਬਣ ਜਾਂਦੀ। ਪਹਿਲਾਂ ਤਾਂ ਮੈਂ ਲਿਫਾਫੇ ਕੱਢਾਂ ਫਰਿੱਜ ਚੋਂ, ਕਿਸੇ 'ਚ ਕੁਛ ਪਾਇਆ ਪਿਆ, ਕਿਸੇ 'ਚ ਕੁਛ। ਬੀਬੀ ਟਮਾਟਰ ਲਿਜਾਣੇ ਨੇ
ਲਿਆ।
ਤੜਕਾ ਲਾਉਣ ਨੂੰ,
ਵਾਧੂ ਨਹੀਂ ਦੇ ਦੇ।
ਬੂਹੇ ਤੇ ਪਲੇ ਪਏ ਨੇ,
ਬਸ ਫਿਰ ਰਹਿਣ ਦੇ।
ਇਹ ਤਾਂ ਖਰਾਬ ਹੋਏ ਪਏ ਨੇ। ਮੈਂ ਕਿਹਾ ਕਿਤੇ ਆ ਜਾ ਛੱਡਦੀ ਆ ਨਾ, ਹੈ ਨਹੀਂ ਇੱਕ ਵੀ ਕੰਮ ਦਾ।
ਨਾ ਛੱਡਦੇ ਪਏ ਜਿਹੜੇ ਵਧੀਆ ਰੱਖ ਲੈ।
ਆ ਤਾਂ ਜਿਹੜਾ ਆ ਤਾਂ ਵਧੀਆ, ਹਾਂ ਇਹ ਤਾਂ ਪਲੇ ਪਏ ਨੇ।
ਆ ਉਹ ਤਾਂ ਵਧੀਆ ਲੱਗਦਾ।
ਆ ਵਧੀਆ ਨੇ, ਲੈ ਆ ਵੀ ਪਲਿਆ, ਆਹ ਤਿੰਨ ਵਧੀਆ ਨੇ, ਚਾਰ ਲੈ ਧੋ ਲੈ, ਆ ਲਿਫਾਫਾ ਲੈ।
ਲਿਫਾਫੇ ਸਾਰੇ ਤੇ। ਮੈਂ ਤਾਂ ਲੋਟ ਨੇ।
ਚੱਲ ਚੱਲ ਆ ਦਾਲ ਚ ਕੜਛੀ ਫੇਰ ਦੇ, ਕੱਪੜੇ ਨਾਲ ਲਾਹੀ ਆਹ ਢੱਕਣ ਪੌਣੇ ਨਾਲ, ਹੱਥ ਨਾ ਫੂਕ ਲਈ। ਲੋ ਜੀ ਆਪਾਂ ਪਾਣੀ ਪਿਆਉਣੇ ਆਂਗੇ। ਹਲੇ ਗੋਹੇ ਦੀਆਂ ਢੇਰੀਆਂ ਲਾਈਆਂ ਪਈਆਂ ਨੇ, ਸਰਦਾਰ ਜੀਆਂ ਨੇ ਟੋਕਰਿਆਂ ਤੇ ਲਾ ਲੀਆਂ ਪੱਲੀਆਂ, ਕਿਉਂਕਿ ਸਵੇਰੇ ਰੇਹ ਪਾਵਾਂਗੇ ਬੀੜੀ ਤੇ।
ਤੇ ਇੱਕ ਵਾਲਾ ਉਹ ਵਾਲਾ ਕਿੱਲਾ, ਇੱਕ ਉਹ ਕਿੱਲਾ, ਇੱਕ ਆਹ ਕਿੱਲਾ, ਇੱਕ ਆਹ ਕਿੱਲਾ ਤੇ ਇੱਕ ਆਹ ਕਿੱਲਾ, ਇੱਕ 2 ਕਿੱਲੇ, 4 ਕਿੱਲੇ ਪੱਟਣੇ ਪੈਣਗੇ। ਪਹਿਲਾਂ ਪੱਟਣੇ ਪੈਣਗੇ, ਫਿਰ ਆਥਣੇ ਗੱਡਣੇ ਪੈਣਗੇ। ਘੋਲ ਬਹੁਤ ਹੁੰਦਾ। ਪੀਣਾ ਨਹੀਂ ਆਹ ਕੱਟੀਆਂ ਜਾਂ ਘੋਲ ਬਾਬੂ ਨਹੀਂ ਧਰਦਾ ਨਹੀਂ ਇਹਨਾਂ ਨੂੰ। ਬਾਹਲਾ ਪਾਣੀ ਪੀਂਦੇ ਨੇ। ਹਾਏ, ਭਰ ਗਈ। ਫਿਰ ਤੜਕੇ ਥੋੜੀ ਪਾਣੀ ਖਾਲੀ ਹੋ ਗਈ ਇਹ ਤਾਂ।
ਹੁਣ ਨਵੇਂ ਟੁੱਪ ਦੇ ਵੀ ਚੂਹਿਆਂ ਨੇ ਟੁੱਪ ਤੇ।
ਇਹ ਚੂਹੇ ਵਾਲੇ ਨੇ ਉਹ ਕਣਕ ਵਾਲੇ ਕਮਰੇ 'ਚ।
ਹੋਰ ਹੁਣ ਆਹ ਦੇਖ, ਚੂਹੇ ਟੁੱਪ ਤੇ ਨਵੇਂ ਟੁੱਪ ਦੇ।
ਦਵਾਈ ਤਾਂ ਰੋਜ਼ ਚੂਹਿਆਂ ਵਾਲੀ। ਲੋ ਜੀ, ਟੈਂਕੀ ਵੀ ਭਰ ਗਈ, ਹਨੇਰੀ ਆਈ ਹੈ, ਲਾਈ ਜਾਵੇ। ਟੈਂਕੀ ਦਾ ਵੀ ਸਰ ਗਿਆ। ਉਹ ਦਾਣੇ ਤੇ ਗੱਡ ਲਿਆ ਮੂੰਹ, ਮੈਂ ਪੱਲੀ ਪਾਈ ਸੀ ਤੇ ਹੋਰ ਕੱਢ ਕੇ ਪਾਵਾਂ ਦਾਣੇ ਤੇ ਪੱਲੀ। ਰਾਤ ਨੂੰ ਖੁੱਲ੍ਹ ਕੇ ਖਾ ਲਾਂਗੇ।
ਉਹਦੇ ਹਰਾਂ ਤੇ ਪਈ ਬੱਲੀ।
ਇੱਕ ਇੱਥੇ ਲੀਲੀ ਜਿਹੀ ਪਈ ਸੀ ਥੱਲੇ, ਉਹ ਰੰਗ ਵਾਲੀ।
ਹਰਾਂ ਤੇ ਪਈ ਆ ਉਹ ਲੀਲੀ ਜੀ।
ਅੱਛਾ, ਹੋਰ ਤਾਂ ਪੂੰਗੀ ਪਰ ਉੱਤੇ ਰੋੜੇ ਧਰਦਾ ਨਹੀਂ ਹੁੰਦੀਆਂ ਪੱਲੀ ਪਾ ਕੇ ਦਾਣੇ ਦੀ। ਫੀਡ ਵੀ ਨਹੀਂ ਹੈਗੀ ਜੀ, ਇੱਕ ਬੋਰੀ ਤਾਂ ਮੰਗਾ ਲਓ। ਫੀਡ ਵੀ ਹੁਣ ਜੋਗਰੀ ਹੋਈ ਹੈਗੀ। ਨਹੀਂ ਆ ਹੁੰਦਾ ਕੱਟੀਆਂ ਜਿਹੀਆਂ ਵਾਲਾ ਦਾਣਾ ਮੁੱਕ ਜੂ ਜਿਹੜੀ ਸਰੋਂ ਦਲਾਈ ਹੈ। ਹੁਣ 3-4 ਦਿਨ ਟਾਈਮ ਨਹੀਂ ਲੱਗਣਾ, ਬੰਦੇ ਵੀ ਲਾਹੂੰਗੇ। ਇੱਕ ਬੋਰੀ ਮੰਗਾ ਲਾਂਗੇ। ਆਇਆ ਨੀ? ਤੇ ਇਹੀ ਪਾ ਲਈਏ ਇਹਨੇ।
ਚਾਚੇ ਕੇ ਚੱਕ ਲਾਂਗੇ ਤਾਂ।
ਹਾਂ, ਇਹਨਾਂ ਨੂੰ ਦੇ ਦਾਂਗੇ ਜਿੱਦੇ ਕਰਾਈ ਆਪਣੇ ਨਾਲ ਦੀ ਕਰਾਉਂਦੇ ਨੇ ਇਹ ਵੀ। ਇਹੋ ਬੋਰੀਆਂ ਇੱਥੋਂ ਦੀਆਂ ਟੋਟੇ ਹਵਾ ਨਾਲ ਦੇ ਰੂੜੀ ਤੇ ਜਾਣਗੇ। ਆ ਜਾ, ਆ ਜਾ ਭੈਣ, ਹੁਣ ਮੂੰਹ ਲੱਗ ਗਿਆ ਦਾਣਾ, ਹੁਣ ਕਿੱਥੋਂ ਹੱਲੇਂਗੀ ਤੂੰ? ਆ ਜ਼ੋਰ ਲਾਉਂਦੀ ਨੇ। ਆ ਜਾ। ਹਾਂ, ਹਾਂ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and, ਕਿਉਂਕਿ ਮੇਰੇ ਹੁਣ ਕੰਮ ਵੀ ਬਹੁਤ ਪਏ ਨੇ, ਦਾਲ ਦੂਲ ਨੂੰ ਤੜਕਾ ਵੀ ਲਾਉਣਾ, ਗੋਹਾ ਵੀ ਪਿਆ ਸਿੱਟਣ ਵਾਲਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।